ਤੇ ਬੈਂਕਾਂ ਨੇ ਆਪਣਾ ਕੰਮਕਾਰ ਅ, ਰੋਕਣ ਦਾ ਐਲਾਨ ਤਾਂ ਨਹੀਂ ਕੀਤਾ, ਪਰ ਯੂਨੀਅਨ ਇਕੱਠੀ ਹੋ ਗਈ ਆ, ਕੁਝ ਕੁ ਮੰਗਾਂ ਨੇ। ਤੇ ਇਕਬਾਲ ਸਿੰਘ ਸਾਹਿਬ ਮੇਰੇ ਨਾਲ ਨੇ ਤੇ ਇਹਨਾਂ ਨਾਲ ਹੋਰ ਵੀ ਨੇ, ਕਿਉਂਕਿ ਲਗਾਤਾਰ ਇਹਨਾਂ ਨੇ ਰੋਸ ਮੁਜ਼ਾਹਰਾ ਵੀ ਜਿਹੜਾ ਉਹ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਜਿਹੜਾ ਉਹ ਕੀਤਾ, ਪਲਾਜ਼ਾ ਦੇ ਵਿੱਚ ਇਕੱਠੇ ਹੋ ਕੇ। ਸਰ, ਕੀ ਕੁਝ ਮੰਗਾਂ ਨੇ, ਕਿਉਂ ਇੰਨਾ ਜਿਹੜੇ ਬੈਂਕ EMPLOYEE ਦਿੱਤੇ ਹੋਏ?
ਸਰ, ਮੰਗ ਸਾਡੀ ਸਿਰਫ ਇੱਕੋ ਹੀ ਹੈ, ਜੋ ਕਿ ਸਾਡੇ ਨਾਲ ਬੈਂਕਿੰਗ ਇੰਡਸਟਰੀ ਦੇ ਵਿੱਚ ਜਦੋਂ ਸਾਡਾ ਮਾਰਚ ਦੋ ਹਜ਼ਾਰ ਚੌਵੀ ਦੇ ਵਿੱਚ ਸਮਝੌਤਾ ਲਾਗੂ ਹੋਇਆ ਸੀ, ਤਾਂ ਉਹਦੇ ਵਿੱਚ ਮੈਨੇਜਮੈਂਟ ਤੇ ਸਰਕਾਰ ਮੰਨੀ ਸੀ ਵੀ ਅਸੀਂ ਪੰਜ ਡੇ ਬੈਂਕਿੰਗ ਤੁਹਾਨੂੰ ਦੇਵਾਂਗੇ। ਪਰ ਉਦੋਂ ਦਾ ਹੀ ਅੱਜ ਇੱਕੀ ਤੋਂ ਬਾਈ ਮਹੀਨੇ ਹੋ ਗਏ ਨੇ, ਟਾਲਮ ਟੋਲ ਦੀ ਨੀਤੀ ਤੇ ਸਰਕਾਰ ਚੱਲ ਰਹੀ ਹੈ, ਅੱਜ ਕਰ ਰਹੇ ਹਾਂ, ਕੱਲ ਕਰ ਰਹੇ ਹਾਂ। ਪਹਿਲਾਂ ਤਾਂ ਇੱਕ ਇੰਟਰਵਿਊ ਦੇ ਵਿੱਚ ਸਾਡੇ ਫਾਈਨਾਂਸ ਮਿਨਿਸਟਰ ਨੇ ਇਹ ਵੀ ਕਹਿ ਦਿੱਤਾ ਸੀ ਵੀ ਇਹ ਇੱਕ ਰਿਊਮਰ ਹੈ, ਪਰ ਜਦੋਂ ਅਸੀਂ ਉਹਦੇ ਵਿੱਚ ਕੁਝ ਆਰਟੀਆਈਜ਼ ਮੰਗੀਆਂ ਤਾਂ ਉਹਦੇ ਵਿੱਚ ਮੰਨੇ ਹਾਂ ਵੀ ਇਹ ਸਾਡੇ ਕੋਲ ਫਾਈਲਸ ਪਈ ਆ ਤੇ ਅਸੀਂ ਜਲਦੀ ਹੀ ਇਹਨੂੰ ਕਲੀਅਰ ਕਰਾਂਗੇ। ਅੱਜ ਇੱਕੀ ਤੋਂ ਉੱਪਰ ਮਹੀਨੇ ਹੋ ਚੁੱਕੇ ਨੇ। ਅਸੀਂ ਇਹਨਾਂ ਨੂੰ ਬਾਰ-ਬਾਰ ਰਿਮਾਈਂਡਰ ਦੇ ਤੌਰ ਤੇ ਤਿੰਨ ਚਾਰ ਅਸੀਂ ਐਜੀਟੇਸ਼ਨਾਂ ਵੀ ਕਰ ਚੁੱਕੇ ਹਾਂ। ਅੱਜ ਜਿਹੜਾ ਸਾਡਾ ਧਰਨਾ ਪ੍ਰਦਰਸ਼ਨ ਸੀ ਪੰਜ ਇੱਕ ਦੋ ਹਜ਼ਾਰ ਛੱਬੀ ਨੂੰ ਅਸੀਂ ਮੇਨ ਬ੍ਰਾਂਚ ਚੰਡੀਗੜ੍ਹ ਦੇ ਬਾਹਰ ਜੋ ਲਾਇਆ ਸੀ, ਉਹਦੇ ਵਿੱਚ ਵੀ ਅਸੀਂ ਇਹਨਾਂ ਨੂੰ ਇਹੀ ਅੱਜ ਵੀ ਇਹੀ ਵਾਰਨ ਕਰ ਰਹੇ ਹਾਂ। ਅਸੀਂ ਸਤਾਈ ਜਨਵਰੀ ਨੂੰ ਜਾ ਕੇ ਸਟ੍ਰਾਈਕ ਕਰ ਰਹੇ ਹਾਂ। ਅਸੀਂ ਇਹਨਾਂ ਦੀ ਡਿਮਾਂਡ ਆ ਜੋ ਸਾਡੀ, ਦੇਖੋ ਤੁਸੀਂ, ਜੋ ਸੈਂਟਰਲ ਗਵਰਨਮੈਂਟ ਦੇ ਮਹਿਕਮੇ ਨੇ ਉਹ ਪੰਜ ਡੇ ਬੈਂਕਿੰਗ ਹੈ, ਸਟੇਟ ਗਵਰਨਮੈਂਟਸ ਦੇ ਜੋ ਮਹਿਕਮੇ ਨੇ ਉਹ ਪੰਜ ਡੇ ਬੈਂਕਿੰਗ ਹੈ, ਪਰ ਇੱਕ ਬੈਂਕਾਂ ਨਾਲ ਹੀ ਇਹ ਪਾਰਸ਼ੈਲਿਟੀ ਕਰ ਰਹੇ ਨੇ, ਜਦ ਕਿ ਦੂਸਰੇ ਕੋਈ ਵੀ ਡਿਪਾਰਟਮੈਂਟ ਕੋਲ ਡਿਜੀਟਲ ਪ੍ਰੋਗਰਾਮ ਨਹੀਂ ਹੈ। ਸਾਡੇ ਕੋਲ ਡਿਜੀਟਲ ਪ੍ਰੋਗਰਾਮ ਹੋਣ ਦੇ ਬਾਵਜੂਦ ਵੀ ਸਾਡੀ ਜੋ ਅੱਜ ਡਿਜੀਟਲ ਦੇ ਵਿੱਚ ਹੈ, ਨਿੰਨਿਆਨਵੇਂ ਪਰਸੈਂਟ ਤੋਂ ਉੱਪਰ ਸਾਡੀਆਂ ਟ੍ਰਾਂਜੈਕਸ਼ਨਸ ਹੁੰਦੀਆਂ ਨੇ, ਪਰ ਸਰਕਾਰ ਹਜੇ ਵੀ ਟਾਲਮ ਟੋਲ ਦੀ ਨੀਤੀ ਤੇ ਹੈ, ਜਿਸ ਤੋਂ ਅੱਜ ਅਸੀਂ ਦੁਖੀ ਹੋ ਕੇ ਸਾਡੀ ਜੋ United Forum of Bank Unions ਨੇ, ਜਿਹਦੇ ਵਿੱਚ ਸਾਡੀਆਂ ਨੌ ਯੂਨੀਅਨਸ ਨੇ, ਮੇਨ ਸਾਡੀਆਂ ਯੂਨੀਅਨਸ ਨੇ A I B A, N C B E, ਇਹ ਆਈਬੌਕ, ਅਸੀਂ ਇਹ ਫੈਸਲਾ ਕੀਤਾ ਹੈ ਵੀ ਸਤਾਈ ਤਰੀਕ ਨੂੰ ਅਸੀਂ ਸਟ੍ਰਾਈਕ ਕਰਾਂਗੇ, ਕਿਉਂਕਿ ਚੌਥਾ ਤੇ ਪੰਜ ਚੌਥਾ ਸ਼ਨੀਵਾਰ ਤੇ ਐਤਵਾਰ ਦੀ ਛੁੱਟੀ ਹੈ, ਉਸ ਤੋਂ ਬਾਅਦ ਰਿਪਬਲਿਕ ਡੇ ਛੱਬੀ ਤਰੀਕ ਨੂੰ ਹੈ। ਅਸੀਂ ਸਤਾਈ ਤਰੀਕ ਨੂੰ ਸਟ੍ਰਾਈਕ ਕਰਾਂਗੇ।
ਨੇ ਕੰਟੀਨਿਊ ਇੰਨੇ ਦਿਨ ਬੈਂਕ ਬੰਦ ਰਹਿਣਗੇ ਛੁੱਟੀਆਂ ਕਰਕੇ ਵੀ, ਨਾਲੇ ਪੱਚੀ ਛੱਬੀ ਦੀ ਵੀ ਅ, ਉੱਤਰ ਭਾਰਤ ਦੇ ਵਿੱਚ ਛੁੱਟੀ ਆ ਦੋ ਸੂਬਿਆਂ 'ਚ ਤੇ ਖਾਸ ਕਰਕੇ ਆ, ਤੇ ਕੰਮ ਪ੍ਰਭਾਵਿਤ ਨਾ ਹੋਵੇ। ਕਿਹਾ ਜਾ ਰਿਹਾ ਕਿ ਤੁਸੀਂ ਚਾਲੀ ਮਿੰਟ ਐਕਸਟਰਾ ਕੰਮ ਕਰੋਗੇ, ਇਹੋ ਜਿਹੀ ਗੱਲ ਹੈ ਜਾਂ ਸਿਰਫ ਅਫਵਾਹ?
ਸਰ, ਹਜੇ ਤੱਕ ਸਰਕਾਰ ਨੂੰ ਜੋ ਵੀ ਸਾਡੇ ਨਾਲ ਗੱਲ ਕੀਤੀ ਹੈ, ਉਹਦੇ ਵਿੱਚ ਇਦਾਂ ਦੀ ਕੋਈ ਇੰਡੀਕੇਸ਼ਨ ਨਹੀਂ ਹੈ ਸਰਕਾਰ ਵੱਲੋਂ ਸਾਨੂੰ। ਸਰਕਾਰ ਇੱਕ ਪਾਸੇ ਤਾਂ ਸਾਨੂੰ ਇਹ ਕਹਿ ਰਹੀ ਹੈ ਵਰਕ ਲਾਈਫ ਬੈਲੈਂਸ ਹੋਣਾ ਚਾਹੀਦਾ, ਬੈਂਕ ਵੀ ਇਹ ਕਹਿ ਰਿਹਾ ਵੀ ਜਿੰਨੇ EMPLOYEE satisfied ਹੋਣਗੇ, ਸਟ੍ਰੈਸ ਫ੍ਰੀ ਹੋਣਗੇ, ਉਨਾ ਹੀ ਬੈਂਕਿੰਗ ਇੰਡਸਟਰੀ ਦਾ ਕੰਮ ਜ਼ਿਆਦਾ ਹੋਏਗਾ। ਪਰ ਦੂਸਰੇ ਪਾਸੇ ਅੱਜ ਇੱਕੀ ਮਹੀਨੇ ਹੋ ਗਏ ਆ, ਉਸ ਨੂੰ ਇਹ ਲਾਗੂ ਨਹੀਂ ਕਰਕੇ ਰਾਜੀ, ਸਗੋਂ ਤੇ ਟਾਲਮ ਟੋਲ ਦੀ ਰਾਜਨੀਤੀ ਸਭ ਚੱਲੀ ਜਾ ਰਹੀ ਹੈ ਇਹਨਾਂ ਦੀ। ਅਸੀਂ ਤਾਂ ਬਹੁਤ ਕੁਝ ਬਰਦਾਸ਼ਤ ਕਰਕੇ ਅਸੀਂ ਆਪਣੇ ਸਟਾਫ ਦੇ ਕੋਲੋਂ ਵੀ ਗੱਲਾਂ ਸੁਣਦੇ ਹਾਂ ਵੀ ਹਾਂ ਭਾਈ ਕਦੋਂ ਲਾਗੂ ਹੋਏਗਾ, ਪਰ ਹੁਣ ਸਾਨੂੰ ਅਖੀਰ ਤੇ ਦੁਖੀ ਹੋ ਕੇ ਇਹ ਸਟ੍ਰਾਈਕ ਦੀ ਕਾਲ ਦੇਣੀ ਪਈ ਹੈ। ਜਿਸ ਤਰ੍ਹਾਂ ਕਿ ਤੁਸੀਂ ਕਿਹਾ ਵੀ ਚਾਰ ਦਿਨ ਬੈਂਕ ਬੰਦ ਰਹਿਣਗੇ, ਸਰ ਉਹਦੇ ਨਾਲ ਕੋਈ ਵੀ ਸਾਡੇ ਜੋ ਕਸਟਮਰਸ ਨੇ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਏਗੀ, ਕਿਉਂਕਿ ਅਸੀਂ ਨੜਿੰਨਵੇਂ ਪਰਸੈਂਟ ਤੋਂ ਉੱਪਰ ਡਿਜੀਟਲ ਤੇ ਜਾ ਚੁੱਕੇ ਹਾਂ, ਖਾਸ ਕਰ ਬੈਂਕਿੰਗ ਇੰਡਸਟਰੀ ਸਾਡੀ। ਉਹਦੇ ਨਾਲ ਸਾਡੇ ਜੋ ਕਸਟਮਰਸ ਨੇ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਏਗੀ। ਇਹ ਸਿਰਫ ਇੱਕ ਸਰਕਾਰ ਦਾ ਪ੍ਰੋਪੋਗੰਡਾ ਹੈ, ਜਿਹੜਾ ਕਿ ਅੱਜ ਆਰਬੀਆਈ ਦੇ ਪੰਜ ਡੇ ਬੈਂਕਿੰਗ ਲਾਗੂ ਹੈ, ਅੱਜ ਦੂਸਰੇ ਜੋ ਮਹਿਕਮੇ ਨੇ ਇਨਕਮ ਟੈਕਸ ਦੇ ਵਿੱਚ ਹੈ, ਕੀ ਉੱਥੇ ਨਹੀਂ ਇਹਨਾਂ ਨੂੰ ਦਿਸਦਾ?
ਨਹੀਂ ਤੇ ਤੁਹਾਡੀ ਜਿਹੜੀ ਫੋਰਮ ਆ, ਤੁਸੀਂ ਨੌ ਜਥੇਬੰਦੀਆਂ ਇਕੱਠੀਆਂ ਹੋਈਆਂ ਹੋ ਤੇ ਸਿਰਫ ਇੱਕੋ ਹੀ ਮੰਗ ਆ ਤੁਹਾਡੀ ਜਾਂ ਇਸ ਤੋਂ ਇਲਾਵਾ ਸਿਰਫ ਪੰਜ ਡੇ ਵਰਕਿੰਗ ਦੀ ਜਾਂ ਇਸ ਤੋਂ ਇਲਾਵਾ ਹੋਰ ਵੀ ਮੰਗ ਆ?
ਨਹੀਂ, ਫਿਲਹਾਲ ਸਾਡੀ ਅਸੀਂ ਸਿਰਫ ਇਹਦੇ ਵਾਸਤੇ ਹੀ ਸਟ੍ਰਾਈਕ ਕਰ ਰਹੇ ਹਾਂ ਵੀ ਪੰਜ ਡੇ ਬੈਂਕਿੰਗ। ਦੇਖੋ, ਦੋ ਹਜ਼ਾਰ ਬਾਰਾਂ ਦੇ ਵਿੱਚ ਜਦੋਂ ਸਾਡੇ ਸਮਝੌਤੇ ਲਾਗੂ ਹੋਏ ਸੀ, ਇਹਨਾਂ ਨੇ ਸਾਨੂੰ ਦੋ ਦਿਨ ਦਾ ਆਫ ਦਿੱਤਾ ਸੀ, ਦੋ ਸ਼ਨੀਵਾਰ ਦਾ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਸੀ ਬਾਕੀ ਦੋ ਦਿਨਾਂ ਦਾ, ਦੋ ਜੋ ਹੈ ਸ਼ਨੀਵਾਰ ਆ, ਉਹ ਵੀ ਤੁਹਾਡੇ ਤੇ ਅਸੀਂ ਜਲਦੀ ਲਾਗੂ ਕਰਾਂਗੇ। ਦੋ ਹਜ਼ਾਰ ਬਾਰਾਂ ਤੋਂ ਲੈ ਕੇ ਉਹ ਅੱਜ ਦੋ ਹਜ਼ਾਰ ਛੱਬੀ ਚੜ੍ਹ ਚੁੱਕਾ, ਤੇਰਾਂ ਸਾਢੇ ਤੇਰਾਂ ਚੌਦਾਂ ਸਾਲ ਦੀ ਗੱਲ ਹੋ ਚੁੱਕੀ ਹੈ, ਪਰ ਇਹ ਸਰਕਾਰ ਦੇ ਕੰਨ ਤੇ ਕੋਈ ਜੂੰ ਨਹੀਂ ਸਰਕ ਰਹੀ, ਤੇ ਜਿਸ ਕਰਕੇ ਸਾਨੂੰ ਇਹ ਮਜਬੂਰੀ ਦੇ ਵਿੱਚ ਸਟੈਪ ਲੈਣਾ ਪਿਆ। ਉਹਦੇ ਲਈ ਅਸੀਂ ਕਸਟਮਰਸ ਤੋਂ ਵੀ ਮਾਫੀ ਮੰਗਦੇ ਹਾਂ, ਪਰ ਸਾਡੀ ਮਜਬੂਰੀ ਹੋ ਚੁੱਕੀ ਹੈ, ਕਿਉਂਕਿ ਜਦ ਸਰਕਾਰ ਨਹੀਂ ਸੁਣੇਗੀ ਤਾਂ ਸਾਨੂੰ ਕੋਈ ਨਾ ਕੋਈ ਹਾਰਡ ਸਟੈਪ ਲੈਣਾ ਹੀ ਪਏਗਾ।
ਚਲੋ, ਉਮੀਦ ਕਰਦੇ ਹਾਂ ਕਿ ਇਹਨਾਂ ਦੀ ਮੰਗ ਪਾਸੇ ਗੌਰ ਹੋਵੇ, ਪਰ ਫਿਲਹਾਲ ਬਾਰਾਂ ਤੇਰਾਂ ਸਾਲ ਦੀ ਇਹ ਗੱਲ ਕਹਿ ਰਹੇ ਨੇ ਤੇ ਵੇਖਣ ਵਾਲੀ ਉਹ ਗੱਲ ਹੋਏਗੀ ਕਿ ਇਹ ਬੈਂਕ EMPLOYEES ਜਿਹੜੇ ਨੇ, ਜਿਹੜੇ ਹੁਣ ਪੰਜ ਡੇ ਵਰਕਿੰਗ ਨੂੰ ਲੈ ਕੇ ਇੱਕ ਮੋਰਚਾ ਖੋਲ ਕੇ ਬੈਠੇ ਨੇ, ਤੇ ਆਖਿਰਕਾਰ ਇਹਨਾਂ ਦੀ ਇਸ ਮੰਗ ਦਾ ਵਨਵਾਸ ਕਦੋਂ ਖਤਮ ਹੋਏਗਾ। ਮੈਂ ਸੁਨੀਲ ਕੁਮਾਰ, wishav warta, ਚੰਡੀਗੜ੍ਹ।